ਵੀ ਆਹ 30 ਕਿਲੋ ਵਾਲੀ ਗਾਂ ਤੁਹਾਨੂੰ ਮਿਲੂਗੀ, ਹਾਂ ਨਾ ਹੀ ਆ ਬਸ, ਠੀਕ ਹੈ।
ਲੈ ਕੇ ਆਇਆ ਭਰਾ, ਅੱਜ ਹੀ ਆਈ ਹੈਗੀ।
ਹਾਂ ਹਾਂ, ਅੱਜ ਹੀ ਆਈ ਹੈ।
ਆਗੇ ਦੋ ਟਾਈਮ ਚੋ ਲੇ, ਚਾਰ ਟਾਈਮ ਚੋ ਲੇ, ਚੰਗੀ ਲੱਗਦੀ ਆ ਲੈ ਜੇ, ਨਹੀਂ ਆਪਦੇ ਘਰੇ ਖੜੀਆਂ, ਕੋਈ ਗੁੱਸਾ ਨਹੀਂ ਤੇ।
ਕੋਈ ਗੁੱਸਾ। ਠੀਕ ਆ।
ਦੇਖਿਆ 296 ਫੋਨ ਆ ਗਏ ਸੀਗੇ।
296 ਫੋਨ।
ਹਾਂ, ਫੋਨ ਕੱਟਾ ਤਾਂ ਖੈਰ ਉਹਦੀ ਵਿਕ ਗਿਆ ਸੀ।
ਅੱਛਾ।
ਜਿਹੜੇ ਭਰਾ ਲੈ ਕੇ ਗਏ ਆ ਬੰਦੇ ਬਾਹਲੇ ਵਧੀਆ ਸੀ, ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ ਕਿ ਨਾ ਵੀ ਇੱਥੋਂ ਫਾਇਦਾ ਹੈਗਾ, ਜਿਹੜੀਆਂ ਆਪਣੀਆਂ ਆਪਦੀਆਂ ਮਈਆਂ ਸੂ ਪੈਂਦੀਆਂ ਹੈਗੀਆਂ।
ਅੱਛਾ।
ਜਿਹੜਾ ਮੰਨ ਲਾ ਵੀ ਤੋਕੜ, ਜਿਵੇਂ ਹੁਣ ਮੱਝ ਆਪਾਂ ਇਹੋ ਦੁੱਧ ਚੋ ਕੇ ਉਦੋਂ ਬਾਅਦ ਤੋਕੜ ਵੇਚ ਕੇ ਨਾ ਜੱਟੂ ਸਾਹਿਬ ਨਾਲ ਵੱਧ ਚੱਲਦੇ ਹੈਗੇ, ਜਿਵੇਂ ਸਰੋਂ ਦੀ ਖਲ ਵੱਧ ਪਾਉਣੇ ਹੈਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਫਿਰ ਬਾਈ ਖੇਤੇ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਘੁੰਮਣ ਦੇ ਵਿੱਚ। ਮਿੱਤਰੋ, ਅੱਜ ਨਾ ਆਪਾਂ ਤੁਹਾਨੂੰ ਤਿੰਨ ਪਸ਼ੂਆਂ ਦੀ ਜਾਣਕਾਰੀ ਲੈ ਕੇ ਦੇਵਾਂਗੇ, ਦੋ ਮੱਝਾਂ ਇੱਕ ਗਾਂ। ਇਧਰਲੇ ਪਾਸੇ ਆ ਗਈ ਤੀਜੇ ਨੰਬਰ ਦੇ ਉੱਤੇ ਗਾਂ, ਇਹ ਸੂਣ ਵਾਲੀ ਆ ਮਿੱਤਰੋ, ਤੇ ਇੱਕ ਤੋਕੜ ਗੱਭਣ ਆ ਗਈ ਮੱਝ। ਆਜੋ ਬਾਈ ਨਾਲ ਗੱਲਬਾਤ ਕਰਵਾਈਏ। ਤੇ ਬਾਕੀ ਤੁਹਾਨੂੰ ਪਤਾ ਹੀ ਆ ਹਨਾ, ਆਪਾਂ ਨਿਗਾਹ ਇਧਰਲੇ ਪਾਸੇ ਵੀ ਮਰਵਾ ਦਨੇ ਤੁਹਾਨੂੰ। ਜਿਹੜੀਆਂ ਆਹ ਮੱਝਾਂ ਆ ਗਈਆਂ ਬਾਈ ਦੀਆਂ ਹਨਾ, ਇਹ ਸਾਰੇ ਦੀਆਂ ਸਾਰੀਆਂ ਮੱਝਾਂ ਜਿਹੜੀਆਂ ਹੈਗੀਆਂ ਦੁੱਧ ਤੇ ਲਾਈਆਂ ਹੋਈਆਂ ਨੇ। ਇਹਨਾਂ ਦੀ ਚਵਾਈ ਦਾ ਜਿਹੜਾ ਹੈਗਾ ਟਾਈਮ ਹਨਾ, ਉਹ 6 ਵਜੇ ਤੱਕ ਮੈਨੂੰ ਐਂ ਲੱਗਦਾ ਖੇਤੇ ਬਾਈ ਹਨਾ ਵੀ ਸਾਰਿਆਂ ਦੀ ਚਵਾਈ ਹੋ ਜਾਂਦੀ ਹੈਗੀ। ਠੀਕ ਹੈ। ਤੇ ਇੱਕ ਮੈਂ ਤੁਹਾਨੂੰ ਇੱਧਰ ਦੇਖ ਲਓ, ਇੱਧਰ ਪਾਣੀ ਨਿਕਲੀ ਜਾਂਦਾ ਖੁਰਨੀ ਦੇ ਵਿੱਚ। ਮੈਨੂੰ ਐਂ ਲੱਗਦਾ ਵੀ ਇਸੇ ਖੁਰਨੀ ਦੇ ਵਿੱਚ ਨਾ ਬਾਈ ਪਾਣੀ ਛੱਡ ਦਿੰਦੇ ਹੋਣਗੇ। ਬਾਕੀ ਇਸ ਕੰਮ ਬਾਰੇ ਵੀ ਆਪਾਂ ਇੱਕ ਦੋ ਗੱਲਾਂ ਬਾਤਾਂ ਕਰਾਂਗੇ। ਆਜੋ ਕਰਾਂਗੇ ਬਾਈ ਨਾਲ ਗੱਲਬਾਤ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ Ramandeep.
ਤੇ ਬਾਈ ਜੀ, ਦਰਸ਼ਕਾਂ ਨੂੰ ਪਹਿਲਾਂ ਤਾਂ ਨਾਮ ਦੱਸੋਗੇ?
ਨਾਮ ਬਾਈ ਮੇਰਾ ਨਾਮ ਖੇਤਾ ਜੀ, ਪਿੰਡ ਘੁੰਮਣ ਬਾਈ।
ਠੀਕ ਹੈ।
ਤੇ ਜ਼ਿਲ੍ਹਾ ਬਠਿੰਡਾ ਬਾਈ ਆਪਣਾ।
ਓਕੇ।
ਹਾਂਜੀ ਬਾਈ।
ਖੇਤੇ ਬਾਈ, ਜਿਵੇਂ ਹਰ ਵਾਰ ਦੀ ਤਰ੍ਹਾਂ ਹਨਾ ਆਪਾਂ ਤੇਰਾ ਕੰਮ ਵੀ ਕਰਾਂਗੇ।
ਹਾਂਜੀ ਬਾਈ।
ਠੀਕ ਹੈ, ਜਿਹੜਾ ਤੇਰਾ ਵਪਾਰ ਦਾ ਕੰਮ ਆ ਗਿਆ।
ਹਾਂਜੀ ਬਾਈ।
ਫਿਰ ਆਪਾਂ ਦੋ ਕੁ ਗੱਲਾਂ ਤੇਰੇ ਫਾਰਮ ਬਾਰੇ ਵੀ ਕਰਾਂਗੇ ਜ਼ਰੂਰ।
ਜ਼ਰੂਰ ਬਾਈ, ਜ਼ਰੂਰ।
ਜਿਹੜੇ ਪਿਛਲੀ ਵਾਰ ਕੋਈ ਗੱਲਾਂ ਰਹਿ ਗਈਆਂ ਸੀ, ਆਪਾਂ ਦੋ ਕੁ ਪੁੱਛਾਂਗੇ, ਬਾਹਲਾ ਟਾਈਮ ਨਹੀਂ ਲੈਂਦੇ।
ਠੀਕ ਹੈ, ਠੀਕ ਹੈ।
ਮੈਨੂੰ ਐਂ ਦੱਸ ਵੀ ਪਹਿਲੇ ਨੰਬਰ ਵਾਲੀ ਤੇਰੀ ਝੋਟੀ ਆ ਗਈ ਆਹ, ਇਹ ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ।
ਦੂਜਾ ਸੂਆ।
ਹਾਂ।
ਠੀਕ ਆ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ ਨੂੰ 15-16 ਦਿਨ ਹੋ ਗਏ ਬਾਈ।
ਇਹ ਕਿੰਨਾ ਦੁੱਧ ਤਿਆਰ ਆ ਹੁਣ?
ਦੁੱਧ ਹੁਣ ਮੰਨ ਲਾ ਵੀ 10 ਤੇ 11 ਦੇ ਵਿਚਾਲੇ ਹੋਊਗਾ ਬਾਈ।
ਠੀਕ ਹੈ।
ਹਾਂ, ਐਵੇਂ ਨਾ 15 ਕਹੀਏ ਨਾ 16 ਕਹੀਏ।
ਹਾਂ।
10 ਤੋਂ ਵੱਧ ਹੋਊਗਾ, 11 ਤੋਂ ਘੱਟ ਹੋਊਗਾ।
ਠੀਕ ਹੈ, ਵੈਰੀ ਗੁੱਡ।
ਹਾਂ।
15 ਦਿਨ ਤਾਂ ਹੋ ਹੀ ਗਏ ਸੂਈ ਨੂੰ, ਮਗਰ ਕੱਟਾ ਆ ਗਿਆ।
ਹਾਂ ਬਈ, ਹੋ ਗਏ 15-16 ਦਿਨ। ਮਗਰ ਕੱਟਾ ਬਾਈ, ਹਾਂ।
ਠੀਕ ਹੈ, ਫਿਰ ਖੋਲੀਂ ਕਰਾਂ, ਆਪਾਂ ਤੋਰ ਕੇ ਦਿਖਾ ਦਈਏ। ਲੈ ਵੀ ਆਪਾਂ ਇਹਨੂੰ ਇਹ ਗੱਲ ਕਹਿ ਸਕਦੇ ਹਾਂ ਵੀ ਦੂਜਾ ਸੂਆ ਝੋਟੀ ਆ ਹਨਾ, ਵੀ ਥਣ ਲੇਵੇ ਦੀ ਜਿਹੜੀ ਹੈਗੀ ਕੁਆਲਿਟੀ ਬਾਹਲੀ ਸੋਹਣੀ ਆ। ਇੱਧਰ ਦੇਖ ਲਓ ਤੁਸੀਂ, ਇਹ ਲੇਵਾ ਜਿਹੜਾ ਬਾਈ, ਮੈਨੂੰ ਐਂ ਲੱਗਦਾ ਯਾਰ ਲੇਵੇ ਵਾਲੇ ਪਾਸੋਂ ਤਾਂ ਜੇ ਤੂੰ
ਚੋਣ ਚਵਾਈ ਦੀ ਬਈ ਇੱਕ ਨੰਬਰ ਆ ਜਮਾ, ਲੇਵਾ ਲੂਆ ਬਹੁਤ ਸੋਹਣਾ, ਫਿਟਿੰਗ ਵਾਲਾ ਲੇਵਾ ਵਧੀਆ।
ਇਹ ਇੱਕ ਮਿੰਟ ਲੈ ਚੱਲ, ਹਜੇ ਇਹਨਾਂ ਦੀ ਚਵਾਈ ਹੋਣੀ ਆ। ਇਹ ਆ ਦੇਖੋ, ਫਿਟਿੰਗ ਵਾਲਾ ਲੇਵਾ ਆ ਗਿਆ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਆ ਗਈ। ਲੈ ਆ ਚੈੱਕ ਕਰ ਲੋ ਕਰਾਂ। ਖੇਤੇ ਬਾਈ, ਮੈਨੂੰ ਐਂ ਦੱਸ, ਤੇਰੇ ਕੋਲ ਇਹ ਕਿੱਦੇ ਆਈ ਹੈਗੀ?
4 ਦਿਨ ਹੋ ਗਏ ਬਈ ਅੱਜ ਆਈ ਨੂੰ।
4 ਦਿਨ। ਠੀਕ ਆ, ਤੇ ਕਿੰਨਾ ਦੁੱਧ ਕਰ ਜੂਗੀ ਇਹ?
ਦੁੱਧ ਬਈ ਵਧੀਆ ਸੇਵਾ ਕਰੂਗੀ ਆ 13 ਕਿਲੋ ਦਾ ਆਰਾਮ ਨਾਲ ਦੇ ਦੂ ਫਿਰ।
ਅੱਛਾ, ਵੀ 12-13 ਕਿਲੋ ਤਾਂ ਖੁੱਲ੍ਹਾ ਹੀ ਕਰੂਗੀ।
ਹਾਂ, ਆਰਾਮ ਨਾਲ, ਆਰਾਮ ਨਾਲ ਬਈ।
ਬੰਨ ਫਿਰ ਕਰਾਂ ਆ ਇੱਧਰਲੇ ਪਾਸੇ।
ਖੇਤੇ ਜੇ ਆਪਾਂ ਹੋਰੋਂ ਕਰਕੇ ਰੇਟ ਪੁੱਛਣ ਤੋਂ ਜੇ ਧਾਰਾਂ ਮਾਰ ਕੇ ਦਿਖਾ ਦੇਂਗਾ ਹੁਣ?
ਧਾਰਾਂ ਮਾਰ ਦਾਂਗੇ ਬਈ, ਹਾਂ ਮਾਰ ਦਿੰਦੇ ਹਾਂ।
ਮਾਰੀ ਫਿਰ ਕਰਾਂ। ਲੈ ਆਪਾਂ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਹੈਗੇ। ਲੈ ਵੀ ਇਧਰੋਂ ਮੈਨੂੰ ਐ ਲੱਗਦਾ ਆਪਣਾ ਬੰਦਾ।
ਚਵਾਈ ਦੀ ਬਈ ਇੱਕ ਨੰਬਰ ਆ, ਜੇ ਕੋਈ ਹੋਊ ਨਹੀਂ ਕਿ ਹੋ ਜੇ ਆਪਾਂ ਦੱਸ ਕੇ ਦੇਵਾਂਗੇ।
ਅੱਛਾ ਠੀਕ ਹੈ। ਤੇ ਤੜਕੇ ਕਿੰਨੇ ਵਜੇ ਚਵਾਈ ਕੀਤੀ ਸੀ ਇਹਦੀ?
ਤੜਕੇ ਬਈ 5:30 ਵਜੇ।
5:30।
ਹਾਂ,
ਤੇ ਹੁਣ ਬਾਈ ਟਾਈਮ ਦੇਖੀ ਮਾੜਾ ਜਿਹਾ ਕਿੰਨਾ ਹੋ ਗਿਆ?
ਹੁਣ ਥੋੜਾ ਲੇਟ ਹੋ ਗਏ ਬਸ।
ਠੀਕ 6:20। ਇੱਕ ਤਾਂ ਮੈਨੂੰ ਐ ਲੱਗਦਾ ਮੱਝ ਸਵਾਉਣ ਵਗ ਗਿਆ ਸੀ ਖੇਤਿਆ,
ਹਾਂ, ਉੱਥੇ ਆਪਣੇ ਪਿੰਡ ਆਪਣੇ ਮਿੱਤਰ ਦੀ ਸੀ, ਉਹ ਮੱਝ ਸੂਣ ਲੱਗ ਗਈ, ਤਾਂ ਕਰਕੇ ਟਾਈਮ ਲੱਗ ਗਿਆ।
ਇਹੋ ਜਿਹਾ ਸਵਾਲ ਵੀ ਪੈ ਜਾਂਦਾ ਹੁੰਦਾ ਹੈ।
ਪੈ ਜਾਂਦਾ ਭਰਾ, ਜਵਾਬ ਦਿੰਦੇ ਨਹੀਂ ਕਿਸੇ ਨੂੰ ਆਪਾਂ।
ਠੀਕ ਹੈ ਗੱਲ। ਲੈ ਵੀ ਹੁਣ ਆਪਾਂ ਤੁਹਾਨੂੰ ਨਾ ਇਹ
ਥਾਂ ਤੁਹਾਨੂੰ ਬਹੁਤ ਸੋਹਣਾ ਖਰਚ ਬਾਈ ਦੀ ਵਧੀਆ
ਹਾਂ ਲਾਹੇ ਹੀ ਹਨਾ।
ਲਾਹੇ ਬਈ।
ਲੈ ਮਾਰ ਕਰਾਂ ਧਾਰਾਂ ਫਿਰ ਤੇ ਠੀਕ ਆ।
ਪੋਲੀ ਦਾ ਬਈ ਗਾਂ ਨਾਲੋਂ ਹੀ ਵੱਧ ਆ, ਗਾਂ ਨਾਲੋਂ ਹੀ ਵੱਧ ਪੋਲੀ ਆ।
ਹੈਂ ਦੇਖ ਲੈ ਕਿਤੇ ਗਾਂ ਹੀ ਨਾ ਹੀ ਹੋਵੇ। ਹੈਂ ਅੱਛਾ ਲੈ ਚਵਾਈ ਚਵਾਈ ਦਿਖਾ ਦਈਏ ਆਪਾਂ।
ਗਾਂ ਦਾ ਕਹੂੰ ਯਾਰ ਨਹੀਂ, ਇੱਕ ਨੰਬਰ ਆ ਬਈ ਚਵਾਈ ਦੀ ਯਾਰ, ਮਾੜੀ ਨਹੀਂ ਲੈਂਦੇ। ਊਂ ਤਾਂ ਖੈਰ ਕੁਦਰਤੀ ਘਰੇ ਆ ਕੇ ਮਾੜੀ ਹੋਏ ਤਾਂ ਗੱਲ ਵੱਖਰੀ ਆ।
ਠੀਕ ਹੈ। ਲੈ ਫਿਰ ਆ ਕਰਾਂ। ਅੱਛਾ ਮੈਨੂੰ ਇਹਦਾ ਰੇਟ ਦੱਸ, ਇੱਧਰ ਝਾਕ ਕਰਾਂ।
ਰੇਟ ਇਹਦਾ ਬਈ 1.30 ਹੈਗਾ।
ਅੱਛਾ
ਹਾਂ, 28 ਦੀ ਦੇ ਦਾਂਗੇ ਆਪਾਂ, ਹਾਂ ਨਾ ਜਮਾ।
1,28,000 ਦੀ।
ਹਾਂ ਬਈ ਹਾਂ,
ਦੁੱਧ ਆਪਾਂ ਕਹਿ ਸਕਦੇ ਵੀ 12 ਕਿਲੋ ਤਾਂ ਖੁੱਲਾ।
ਦੁੱਧ ਹਾਂ ਅਗਲੇ ਨੇ ਆਪਾਂ ਨੂੰ ਮਾਲਕਾਂ ਨੇ 12-13 ਕਿਲੋ ਕਹਿ ਕੇ ਤਹੀ ਕੇਰਾ ਆਪਾਂ ਜਿਹੜਾ ਆਪਣੇ ਘਰੇ ਆ ਜਮਾ ਡੱਬੇ ਨਾਪ ਦੀ ਆ 10 ਤੋਂ 11 ਬਈ ਸਹੀ।
ਹਾਂ ਠੀਕ ਹੈ ਯਾਰ, ਫਿਰ ਤਾਂ ਜੀ ਜੂ ਦਾ ਵੀ ਕਰ ਜਾਂਦਾ ਪਸ਼ੂ ਹਜੇ ਕਿ ਨਹੀਂ?
ਹਾਂ ਕਰ ਜਾਂਦਾ ਬਈ, ਕੇਰਾ ਦਾ ਕਰਾ ਕੇ ਕਰਦਾ। ਹਾਂ,
ਨਹੀਂ, ਵੈਰੀ ਗੁੱਡ। ਮੈਨੂੰ ਐਂ ਦੱਸ, ਤੇਰੀ ਐਦੂ ਗਾਹਾਂ ਆਹ ਤੋਕੜ ਆ ਗਈ ਹਨਾ, ਇਹਦਾ ਸੂਆ
ਇਹ ਤੋਕੜ ਗੱਬਣਾ ਬਈ, ਸੂਆ ਇਹਦਾ ਤੀਜਾ ਹੋਊ ਬਈ।
ਤੀਜਾ ਸੂਆ।
ਹਾਂ ਬਈ ਹਾਂ,
ਠੀਕ ਆ। ਹੁਣ ਕਿੰਨੇ ਮਹੀਨਿਆਂ ਦੀ ਗੱਭਣ ਇਹ?
ਇਹ ਹੋ ਗਈ 8.5 ਦੀ,
ਸਾਡੇ ਡੂੜੀ ਰਹਿ ਗਿਆ, ਫਿਰ ਤਾਂ ਜਮਾ ਕੱਚੇ ਚ ਸੂਗੀ।
ਦੂਰ ਹੀ ਰਹਿ ਗਿਆ। ਹਾਂ ਜਮਾ ਸਹੀ ਆਪਦੀ ਚੈੱਕ ਕਰਾ ਕੇ ਲੈ ਕੇ ਜਾ ਜਿਹੜਾ ਕੋਈ ਭਰ ਲੈ ਕੇ ਜਾਂਦਾ।
ਠੀਕ ਹੈ।
ਹਾਂ
ਤੇ ਕਿੰਨੇ ਕੁ ਦੁੱਧ ਵਾਲੀ ਮੰਨ ਕੇ ਲੈ ਕੇ ਜਾਵੇ ਅਗਲਾ?
ਦੁੱਧ ਬਈ ਸੇਵਾ ਦਾ ਯਾਰ, ਹੁਣ ਅੱਜ ਕੁਛ ਕਹਿ ਨਹੀਂ ਸਕਦੇ ਹਨਾ, ਊਂ ਬਾਲਾ ਦੇ ਦੂਗੀ 11-12 ਕਿਲੋ ਦਾ ਕਰਾਂ।
ਵੈਰੀ ਗੁੱਡ।
ਹਾਂ ਹਾਂ, ਐਵੇਂ ਕਹੀ ਜਾਈਏ ਵੀ ਇੰਨਾ ਇੰਨਾ ਹੋਣਾ ਵੀ ਪਤਾ, ਇਹ ਇੱਕ ਆਈਡੀਆ ਹੁੰਦਾ ਭਰਾ ਯਾਰ।
11-12 ਕਿਲੋ ਵਾਲੀ ਹੈਗੀ ਆ ਵੀ 10 10 11 12 ਲਾ ਲਾ ਹਨਾ, ਆਈਡੀਆ ਹੁੰਦਾ।
ਹਾਂ ਬਾਕੀ ਸੇਵਾ ਦਾ ਹੈਗਾ, ਪਸ਼ੂ ਤੇ ਡਿਪੈਂਡ ਆ, ਕਈ ਵਾਰ ਕੋਈ ਸੂਆ ਚੰਗਾ ਵੀ ਨਿਕਲਦਾ, ਕਈ ਵਾਰ ਕੋਈ ਮਾੜਾ ਵੀ ਨਿਕਲ ਆਉਂਦਾ ਹੈਗਾ।
ਠੀਕ ਹੈ ਗੱਲ। ਤੋਰੀ ਫਿਰ ਇਹਨੂੰ ਕਰਾਂ। ਉਹ ਥਣ ਲੇਵੇ ਦੀ ਜਮਾ ਓਕੇ ਆ।
ਆਹ ਥਣ ਲੇਵੇ ਦੀ ਵੀ ਜ਼ਿੰਮੇਵਾਰੀ ਹੈ ਜਮਾ। ਹਾਂ ਚਾਹੇ ਬੇਸ਼ੱਕ ਧਾਰ ਵੀ ਨਾ ਮਾਰੇ, ਉੱਤੇ ਭਈ ਵਾਲੇ ਦੀ ਕਿਸਮਤ ਹੈਗਾ।
ਅੱਛਾ
ਹਾਂ ਵਾਲੇ ਦੀ
ਠੀਕ ਹੈ। ਅੱਛਾ ਹੁਣ ਚੈੱਕ ਪਾਸ ਕਿਵੇਂ, ਮਤਲਬ ਵੀ ਹੁਣ ਥਣ ਕਿਵੇਂ ਪਾਸ ਕਰਾਊਗੀ?
ਥਣ ਤਾਂ ਬਈ ਚੇਪਾ ਆਉਂਦਾ ਵਧੀਆ। ਹਾਂ ਚੇਪਾ ਵਧੀਆ
ਅੱਛਾ ਆਉਂਦਾ, ਠੀਕ ਹੈ। ਲੈ ਵੀ ਆਹ ਦੇਖ ਲਓ, ਇਹ ਤੋਕੜ ਗੱਭਣ 8.5 ਮਹੀਨਿਆਂ ਦੀ ਆ ਗਈ। ਕੱਦ ਕਾਠ ਵੀ ਠੀਕ ਆ ਗਿਆ। ਬਾਕੀ ਲੇਵੇ ਦੀ ਜਿਹੜੀ ਹੈਗੀ ਹੈ ਨਾ, ਆਹ ਦੇਖੋ ਲੇਵਾ ਵੀ ਸੋਹਣਾ, ਐ ਨਹੀਂ ਹੈਗਾ ਵੀ ਜਿਵੇਂ ਗੈਪ ਗੂਪ ਜਮਾ ਪ੍ਰੋਪਰ ਉਵੇਂ ਹੀ ਪਿਆ। ਲੈ ਇਹ ਇੱਕ ਗੱਲ ਹੋਰ ਆ ਵੀ ਇਹ ਤੇਰੇ ਫਾਰਮ ਦੀ ਨਹੀਂ ਹੈਗੀ, ਇਹ ਵੀ ਲੈ ਕੇ ਆਇਆ ਹਨਾ ਖੇਤਿਆ?
ਨਾ ਲੈ ਕੇ ਆਇਆ ਭਰਾ, ਅੱਜ ਹੀ ਆਈ ਹੈਗੀ।
ਹਾਂ ਹਾਂ ਅੱਜ ਹੀ ਆਈ ਹੈ। ਹੈਂ ਖੇਤੇ ਫਿਰ ਕੀ ਰੇਟ ਇਹਦਾ?
ਰੇਟ ਦਾ 85,000 ਕਰਦੇ ਆ ਬਈ ਇਹ ਮੁੱਲ।
ਸੰਗ ਜੇ ਨਾ ਕਰਾਂ। 85,000।
ਹਾਂ
ਅੱਛਾ ਕਿੰਨੇ ਦੀ?
82 ਦੀ ਬਈ।
82 ਦੀ ਦੇ ਦੇਗਾ?
ਹਾਂ।
ਠੀਕ ਹੈ, ਆ ਫਿਰ ਕਰਾਂ ਇਹਨੂੰ ਤਾਂ ਹਾਂ ਚੜਾ ਦੇ ਫਿਰ ਹੁਣ ਜਿਹੜੀ।
ਉਹ ਸੀ ਠੰਡੀ ਆ ਵਧੀਆ ਜਮਾ।
ਅੱਛਾ, ਜੇ ਮੰਨ ਕੇ ਚੱਲ ਡੂਢ ਮਹੀਨੇ ਚ ਕਿੰਨਾ ਖਾਜੂ
ਹਾਂ, ਆਈ ਵੀ ਤਸੱਲੀ ਵਾਲੇ ਘਰੋਂ ਆ ਵਧੀਆ ਸਾਡੇ। ਖਾਣਾ ਤਾਂ ਬਈ ਕੀ ਹੈ ਯਾਰ, ਚਾਰ ਤੇ ਪਲ ਜੂਗੀ ਜੂਗੀ ਉਹ ਪਲੀ ਪਲੋਸੀ ਕੋਈ ਲਿੱਸੀ ਨਹੀਂ ਲਾਮੀ ਨੀ ਗਈ।
ਹਨਾ, ਵੀ ਘੱਟੋ ਘੱਟ ਕੋਈ 5-7 ਹਜ਼ਾਰ ਖਾਜੂ ਦਾ ਕੀ ਕਹਿਣਾ ਯਾਰ।
ਹਾਂ, ਕੀ ਖਾਣੂ ਬਾਕੀ ਰਿਹਾ ਬਈ,
ਨਹੀਂ ਬੰਦੇ ਕੋਲੇ ਮਤਲਬ ਆਪਾਂ ਮੰਨ ਕੇ ਚੱਲ ਗਏ, ਚੱਲ ਡੂਢ ਮਹੀਨੇ ਨੂੰ ਹੁਣ ਤੂੰ ਦੇਂਗਾ, ਡੂਢ ਮਹੀਨੇ ਨੂੰ ਕਿੰਨੇ ਦੀ ਲੈ ਲੇਗਾ
ਲੈ ਲੈ ਇੱਕ ਦਸ ਦੀ ਲੈ ਲਾਂਗੇ, ਇੱਕ ਦਸ ਦੀ।
ਹੈ ਵਾਪਸ?
ਹਾਂ ਲੈ ਲਾਂਗੇ, ਹਾਂ 82 ਦੀ ਲੈ ਲਾਂਗੇ।
ਹੁਣ ਦੇਂਗਾ 82 ਦੀ।
ਬਾਕੀ ਵੱਧ ਵੇਚਦੀ ਹੋਈ ਆ, ਕਿਸੇ ਦੀ ਮਰਜ਼ੀ ਵੇਚਦੇ ਵਾਲਾ।
ਕਿੰਨਾ ਹੋ ਗਿਆ ਉਹ? ਚੱਲ ਫਿਰ ਆ ਕਰ ਇੱਧਰ। ਅੱਛਾ, ਜਿਹੜੀ ਤੇਰੇ ਕੋਲੇ ਗਾਂ ਆ ਗਈ ਇਹਦਾ ਗਾਂ ਦਾ ਸੂਆ ਦੱਸ ਕਿੰਨਵਾਂ?
ਸੂਆ ਇਹਦਾ ਬਈ ਦੂਜਾ ਹੀ ਮੰਨ ਲਾ, ਤੀਜਾ ਹੀ ਮੰਨ ਲਾ।
ਠੀਕ ਹੈ,
ਹਾਂ, ਉਹ ਬਸ ਆਪ ਦੇਖ ਕੇ ਭਰਾ ਨੂੰ ਪਤਾ ਲੱਗਦਾ ਹੈ ਵੀ ਕਿਵੇਂ ਹੈ ਨਾ।
ਠੀਕ ਹੈ।
ਹਾਂ,
ਜਿਹੜੀ ਤੈਨੂੰ ਕਹਿ ਕੇ ਦਿੱਤੀ ਅਗਲੇ ਨੇ ਉਹ ਕਿੰਨਵਾਂ?
ਮੈਨੂੰ ਤਾਂ ਅਗਲੇ ਬਈ ਦੂਜਾ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨਦੇ ਹੈਗੇ ਆ।
ਦੂਜਾ ਕਹਿ ਕੇ। ਠੀਕ ਹੈ ਗੱਲ।
ਹਾਂ, ਉਹ ਆਈ ਹੈ ਚੰਗੇ ਰਿਕਾਰਡ ਦੀ ਆ, ਵਧੀਆ।
ਅੱਛਾ, ਕਿੰਨੇ ਦਿਨ ਲੈਂਦੀ ਹੈ ਹਜੇ?
ਲੈ ਤਾਂ ਬਈ ਹਜੇ 5-4 ਦਿਨ ਲੈ ਜੂਗੀ ਆਰਾਮ ਨਾਲ।
5-4 ਦਿਨ ਲੈ ਜੂਗੀ।
ਹਾਂ ਲੈ ਜੂਗੀ।
ਤੇ ਫਿਰ ਆਪਾਂ ਦੁੱਧ ਕਿੰਨਾ ਵੀ? ਹਾਂ ਵੀ
ਦੁੱਧ ਬਈ ਅਗਲੇ ਨੇ ਤਾਂ ਕਹਿ ਕੇ ਤਾਂ ਅਸੀਂ 35 ਕਿਲੋ ਚੋਇਆ ਗਾ।
35 ਕਿਲੋ,
ਹਾਂ, ਆਪਾਂ 30-32 ਦਾ ਖੈਰ ਮੰਨਦੇ ਆ ਵੀ ਦੇਊਗੀ ਆਰਾਮ ਨਾਲ।
30 ਕਿਲੋ।
ਉਹ ਵੀ ਐ ਮੰਨ ਲਾ ਥਣ ਲੇਵਾ ਸੋਹਣਾ ਗਾ, ਲੇਵੇ ਦੀ ਬਣਾਵਟ ਵਧੀਆ ਹੈਗੀ ਹੈ, ਉਹ ਵੀ ਜਾਤ ਕੁਆਲਿਟੀ ਬਹੁਤ ਆ ਖਰਕਾਂ ਦੀ।
ਅੱਛਾ, 30 ਕਿਲੋ ਦਾ ਦੇਣਾ ਚਾਹੀਦਾ ਵੀ।
ਆਰਾਮ ਨਾਲ, ਆਰਾਮ ਨਾਲ ਬਈ, ਸੀਲ ਠੰਡੀ ਬਹੁਤ ਆ ਗਈ, ਜਿੰਨੀ ਕਹਦੇ ਉਨੀ ਆ ਗਈ।
ਠੀਕ ਹੈ। ਅੱਛਾ, ਖੋਲੀ ਫਿਰ ਇਹਨੂੰ ਵੀ ਆਪਾਂ।
ਹਾਂ,
ਲੈ ਵੀ ਇੱਕ ਗੱਲ ਹੋਰ ਆ, ਇਸ ਗਾਂ ਦੇ ਲੇਵੇ ਨੂੰ ਜਿਹੜਾ ਥਣ ਲੱਗਿਆ ਨਾ, ਉਹ ਕਹਿੰਦੇ ਨਹੀਂ ਹੁੰਦੇ ਵੀ ਰੁਗ ਰੁਗ ਦਾ, ਬਹੁਤ ਚੰਗਾ ਥਣ ਲੱਗਿਆ। ਟਾਮੀਆਂ ਗਾਵਾਂ ਨੂੰ ਇਹੋ ਜਿਹਾ ਥਣ ਲੱਗਿਆ ਹੁੰਦਾ। ਆ ਦੇਖੋ ਲੈ, ਹੁਣ ਪਈ ਹੈ ਨਾ ਜਮਾਇਣ, ਲੇਵੇ ਦੀ ਕੁਆਲਿਟੀ ਕਬੂਲਟੀ ਫੁੱਲ ਵਧ ਗਿਆ। ਲੈ ਉਹ ਗੱਲ ਪੱਕੀ ਹੈ। ਲੈ ਆਹ ਦੇਖੋ ਮਿੱਤਰੋ, ਬਹੁਤ ਜ਼ਿਆਦਾ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ। ਲੈ ਲੇਵੇ ਤੋਂ ਤਾਂ ਜਮਾ ਬੰਬ ਹੀ ਲਾਈ ਖੜੀ ਆ ਹਨਾ।
ਮੱਲਾ ਵਾਂਗੂ ਤੁਰਦੀ ਆ, ਤੁਰਦੀ ਮਸਾਂ ਲੇਵੇ ਤਾਂ ਲੈ ਕੇ, ਉਹ ਲੇਵਾ ਤਾਂ ਲੈ ਕੇ ਮਸਾਂ ਤੁਰਦੀ ਆ
ਹੈ ਹਾਂ, ਇੱਧਰ ਦੀ ਗੇੜਾ ਘਮਾਈ ਕਰਾਂ ਉੱਤੋਂ ਦੀ। ਹੁਣ ਤਾਂ ਦੇਖ ਝੱਟ ਯਾਰ 30 ਕਿਲੋ ਦਾ ਪਾਉਣਾ ਚਾਹੀਦਾ।
ਆਰਾਮ ਨਾਲ ਬਈ। ਹੁਣ ਜੇ ਇਹ ਗਾਣਾ 30 ਕਿਲੋ ਦੇਊਗੀ ਫਿਰ ਦੇਊ ਕਿਹੜੀ ਯਾਰ।
ਜਿਵੇਂ ਮਾਲਕਾਂ ਨੇ 35 ਆਖਿਆ, 35 ਵਾਲਾ ਵੀ ਕੰਮ ਕਰ ਸਕਦੀ ਹੈ।
ਹਾਂ 35 ਗਿਆ ਬਈ, ਕਹਿੰਦੇ 35 ਕਿਲੋ ਸੀ ਚੋਇਆ। ਹਾਂ ਕਰ ਸਕਦੀ ਚੰਗੀ ਸੇਵਾ ਬਈ। ਬੜਾ ਨੱਕੀ ਹੱਕੀ ਨਿੱਕੇ
ਮੈਨੂੰ ਇਹ ਦੱਸ ਇਹਦਾ ਰੇਟ ਕਿੰਨਾ?
ਰੇਟ ਤਾਂ ਇੱਕ 5 ਕਰਾਲਾ 10 ਕਰਾਲਾ ਪੂਰੇ ਲੱਖ ਦੀ ਦੇ ਦਾਂਗੇ,
ਹਾਂ, ਟਾਟਾ ਬਾਟਾ।
95 ਦੇ ਦਾਂਗੇ ਜਮਾ ਸਹੀ, ਜਮਾ ਹਾਂ ਨਹੀਂ ਆ।
ਅੱਛਾ, ਲੈ ਵੀ ਆਹ 30 ਕਿਲੋ ਵਾਲੀ ਗਾਂ ਤੁਹਾਨੂੰ 95,000 ਦੀ ਮਿਲੂਗੀ।
ਹਾਂ
ਹਾਂ ਨਾ ਹੀ ਆ ਬਸ, ਠੀਕ ਹੈ। ਇਹ ਆ ਦੇਖੋ ਗਾਂ ਕਾਹਦੀ ਹੈ ਯਾਰ, ਮੈਨੂੰ ਐਂ ਲੱਗਦਾ ਜਮਾ ਡਰਾਮੀ ਲਈ ਖੜੀ ਹੈ ਥੱਲੇ ਤਾਂ, ਕਿ ਨਹੀਂ?
ਹਜੇ ਸੂੰਦੀ ਨਹੀਂ ਬਈ, ਲਊਗੀ 5-4 ਦਿਨ।
ਅੱਛਾ ਯਾਰ, 5-4 ਦਿਨਾਂ ਚ ਤਾਂ ਫਿਰ ਖੇਤਾ।
ਹਾਂ ਹਾਂ, ਲੇਵਾ ਬਹੁਤ ਬਣਾ ਜੂ ਯਾਰ 5-4 ਦਿਨਾਂ ਚ ਹੋਰ।
ਠੀਕ ਆ, ਹੁਣ ਮੈਨੂੰ ਤੇਰਾ ਨੰਬਰ ਬੋਲ ਇੱਕ।
ਨੰਬਰ ਬਈ 73474 88194।
ਇੱਧਰ ਆ ਕਰਾਂ। ਲੈ ਵੀ ਲਾਂਭੇ ਆਈ ਸੀ ਤੇਰੇ ਹੈ, ਲਾਂਭਾ ਤੇਰਾ ਆਇਆ ਵੀ ਇੱਕ ਤਾਂ ਵੀ ਕਹਿੰਦੇ ਫੀਡ ਦਾ ਨਹੀਂ ਦੱਸਿਆ ਸਾਨੂੰ।
ਕਾਹਦੇ ਭਰਾ ਦੱਸੋ?
ਫੀਡ ਕੀ ਪਾਉਣਾ ਹੈ?
ਫੀਡ ਦਾ ਬਈ ਫੀਡ ਤਾਂ ਆਪਦੀ ਬਣਵਾ ਕੇ ਪਾਉਣੇ ਆ ਭਰਾ।
ਅੱਛਾ।
ਬਸ ਹੁਣ ਥੋੜਾ ਜਿਹਾ ਅਸੀਂ ਸਿੱਧਾ ਨਾ ਜੱਟੂ ਸਾਹਿਬ ਨਾਲ ਵੱਧ ਚੱਲਦੇ ਹੈਗੇ, ਜਿਵੇਂ ਸਰੋਂ ਦੀ ਖਲ ਵੱਧ ਪਾਉਣੇ ਹੈਗੇ, ਸਿਆਲ 'ਚ ਜਿਵੇਂ ਬੜੇਵਿਆਂ ਦੀ ਖਲ ਵੱਧ ਪਾਉਣੇ ਹੈਗੇ, ਰਿੰਨ ਕੇ ਪਾਉਣੇ ਲੇਟੀ।
ਹਾਂ। ਅੱਛਾ।
ਉਹ ਮਤਲਬ ਪਹਿਲਾਂ ਵੀਡੀਓ 'ਚ ਆਪਾਂ ਦੇਖਿਆ ਵੀ ਸੀਗਾ।
ਹਾਂ।
ਹੁਣ ਥੋੜੀ ਗਰਮੀ ਕਰਕੇ ਨਾ ਤੇ ਲੇਟੀ ਰਿੰਨਵੀਂ ਹਟ ਗਏ ਪਾਉਣੋਂ।
ਅੱਛਾ।
ਹਾਂ, ਹੁਣ ਸਰੋਂ ਦੀ ਖਲ ਜਾਂ ਜਿਵੇਂ ਲੇਟੀ ਸਰੋਂ ਦਲਾਲੀ ਉਹ ਵੱਧ ਪਾਉਣੇ ਆ।
ਅੱਛਾ,
ਬਾਹਲੀਆਂ ਫੀਡਾਂ ਫੂਡਾਂ ਦੇ ਮਗਰ ਤਾਂ ਐਵੇਂ ਲੱਗਦੇ ਨਹੀਂ ਮੈਨੂੰ ਦੱਸਾਂ।
ਸਹੀ ਗੱਲ ਆ।
ਹਾਂ, ਐਵੇਂ ਕੋਈ ਹੁਣ ਮੰਨ ਲਾ ਡੋਡੀ ਖਰ ਕੰਪਨੀਆਂ ਸਾਰਿਆਂ ਦੇ ਵਧੀਆ ਰਿਜ਼ਲਟ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਉਹ ਸਿੱਧਾ ਥੋੜਾ ਅਸੀਂ ਜੱਟੂ ਸਾਹਿਬ ਨਾਲ ਵੱਧ ਚੱਲਦੇ ਹਾਂ।
ਠੀਕ ਹੈ। ਅੱਛਾ, ਤੇ ਇਹ ਚੌਕਰ ਪਾਉਣਾ ਹੈ, ਹੋਰ ਸਰੋਂ ਦੀ ਖਲ ਹੋ ਗਈ, ਹੋਰ ਇੱਕ ਲੱਲ ਪੱਲ ਜਿਹਾ ਜਿਹੜਾ ਦੂਜਾ ਉਹ ਸੱਚ
ਹਾਂ, ਜਿਵੇਂ ਅਸੀਂ ਚੌਕਰ ਪਾਉਣੇ ਹੈਗੇ, ਹਾਂ, ਤੇ ਸਰੋਂ ਦੀ ਖਲ ਭਰਾ। ਹਾਂ, ਉਹਦਾ ਮਾੜਾ ਮੋਟਾ ਹੈ, ਜਿਵੇਂ ਕੋਈ ਪਸ਼ੂ ਦੁੱਧੋਂ ਹਟੇ ਉਹਨਾਂ ਨੂੰ ਮਾੜਾ ਮੋਟਾ ਰਜਾਉਣ ਦੇ ਬਾਰੇ ਪਾ ਦਿੰਦੇ ਜਾਂ ਇਕੱਠੇ।
ਅਰਜਾਉਣ ਦੇ ਬਾਰੇ।
ਹਾਂ, ਉਹ ਜਿਹੜੇ ਦੁੱਧ ਵਾਲੇ ਪਸ਼ੂ ਦਾ ਜ਼ਿਆਦਾ ਸਰੋਂ ਦੀ ਖਲ ਹੀ ਵੱਧ ਪਾਉਣੇ ਹੈਗੇ।
ਠੀਕ ਹੈ ਗੱਲ। ਸਰੋਂ ਦੀ ਖਲ,
ਅੱਗੇ ਬਈ ਹੁਣ ਪਹਿਲਾਂ ਆਪਣੇ ਬਜ਼ੁਰਗ ਪਾਉਂਦੇ ਸੀਗੇ, ਇਕੱਲੀ ਸਰੋਂ ਦੀ ਖਲ ਤੇ ਚੋਂਦੇ ਹੁੰਦੇ ਸੀਗੇ।
ਸਹੀ ਗੱਲ ਹੈ।
ਹੁਣ ਅਸੀਂ ਲੇਟੀ ਸਰੋਂ ਦਲਾ ਲਾਂਗੇ ਬਸ, ਤੇ ਜਾਂ ਸਰੋਂ ਦੀ ਖਲ ਦੀ ਸੰਨੀ ਲਾਉਣੀ ਆ।
ਹੈਂ, ਠੀਕ ਹੈ ਗੱਲ।
ਹਾਂ
ਨਹੀਂ ਚਲੋ ਚੰਗੀ ਗੱਲ ਆ। ਬਾਕੀ ਐਂ ਆ ਵੀ ਹੁਣ ਮੁੰਡਾ ਇੱਧਰ ਆ, ਤੇਰੀ ਵੇਟ ਆ ਦੇਖ ਝੱਟ ਲੈ, ਸੰਗਦਾ ਸੰਗਦਾ ਮੁੰਡਾ ਤੇਰੀ ਵੇਟ ਕਰੀ ਜਾਂਦਾ ਹੁਣ।
ਹਾਂ ਬਈ, ਬਸ ਇਹ ਮੱਝਾਂ ਥੋੜਾ ਲੇਟ ਹੋ ਗਿਆ ਨਾ ਚੋਣ ਕਰਕੇ, ਉਧਰ ਮੱਝ ਸਵਾਉਣ ਲੱਗ ਗਏ ਤਾਂ ਕਰਕੇ, ਨਹੀਂ ਤਾਂ ਹੁਣ ਚੋ ਕੇ ਲੈ ਆਉਂਦੇ।
ਹਾਂ ਠੀਕ ਹੈ, ਅੱਗੇ ਨਾਲੋਂ ਟੈਨਸ਼ਨ ਘਟੀ ਹੁਣ
ਹਾਂ, ਦੁੱਧ ਦਾ ਬਹੁਤ ਫਰਕ ਪੈ ਗਿਆ।
ਦੁੱਧ ਵਾਲੀ, ਹਨਾ?
ਬਾਕੀ ਉਹ ਰੇਟ ਵੀ ਵੱਧ ਮਿਲਣ ਲੱਗ ਗਿਆ ਬਈ, ਕਿਉਂ ਫੈਂਟ ਤੋਕੜਾ ਮੱਝਾਂ ਕਰਕੇ ਫੈਂਟ ਵੱਧ ਆਉਂਦੀ ਹੈਗੀ, ਤੇ ਕੁਛ ਕੰਪਨੀ ਵਧੀਆ ਪੇਮੈਂਟ ਵਧੀਆ ਹੈਗੀ ਯਾਰ ਇਹਦੀ।
ਅੱਛਾ। ਅੱਛਾ, ਠੀਕ ਹੈ।
ਹਾਂ
ਬਾਕੀ ਫਿਰ ਕਮਿਸ਼ਨ ਕਮਿਸ਼ਨ ਲਾ ਕੇ 2-3 ਰੁਪਈਆਂ ਦਾ ਫਰਕ ਤਾਂ ਪਿਆ ਹੀ ਹੈ।
ਹਾਂ ਹਾਂ, ਵਧੀਆ ਬਈ, ਪੂਰਾ ਫਰਕ ਪੈ ਗਿਆ। ਹਾਂ, ਨਹੀਂ ਪੂਰਾ ਫਰਕ ਪੈ ਗਿਆ।
ਬਾਕੀ ਆਏ ਆ ਮੈਨੂੰ ਐਂ ਦੱਸ ਵੀ ਤੇਰੇ ਫਾਰਮ ਦਾ ਹੁਣ ਦੁਬਾਰੇ ਆ ਵੀ ਕਿੰਨਾ ਦੁੱਧ ਹੋ ਜਾਂਦਾ
ਹੁਣ ਬਈ 3.5 ਕੁਇੰਟਲ।
ਇੱਕ ਟਾਈਮ ਦਾ?
ਨਹੀਂ, ਦੋਨੇ ਟਾਈਮਾਂ ਦਾ ਬਈ।
ਦੋਨੇ ਟਾਈਮਾਂ ਦਾ 3.5।
ਹਾਂ ਹਾਂ, ਕਿਉਂ ਹੁਣ ਐ ਮੰਨ ਲਾ ਵੀ 20 ਕਮਈਆਂ ਹਟ ਗਈਆਂ ਵਿੱਚੋਂ, ਬਸ ਆਹ 20 ਦਿਨਾਂ ਨੂੰ ਦੁਬਾਰੇ ਮਹੀਨੇ ਨੂੰ ਸੂਆ ਪੈ ਜੂ ਹੁਣ।
ਅੱਛਾ ਅੱਛਾ, ਤੇ ਜੇ ਅਸੀਂ ਗੁਣਾ ਜੀ ਕਰਕੇ ਦੇਖੀਏ ਵੀ ਇੱਕ ਦਿਨ ਦੀ ਫਿਰ ਉਹ ਜਿਵੇਂ ਪੰਜਾਬੀਆਂ ਨੂੰ ਤਾਂ ਕਹਿੰਦੇ ਆਦਤ ਵਾਲੀ ਹੈ, 3.5 ਨੂੰ ਅਸੀਂ ਕਿੰਨੇ ਨਾਲ ਗੁਣਾ ਕਰੀਏ?
ਹਾਂ, ਉਹੀ ਦੁਬਾਰੇ 4-5 ਤੇ ਦੁਬਾਰੇ। ਹਾਂ ਹਾਂ ਬਈ, ਬੜਾ ਦੋ ਯਾਰ। ਹੁਣ
ਭਾਅ ਰੇਟ ਦੱਸ ਕਿੰਨੇ ਨਾਲ ਗੁਣਾ ਕਰੀਏ?
70 ਰੁਪਏ ਮੂੰਹ ਪਈ ਜਾਂਦਾ ਬਈ।
70 ਰੁਪਏ।
ਹਾਂ, 70 ਰੁਪਏ।
ਕਿੰਨੇ ਦਾ ਕੀ ਹਿਸਾਬ ਕਿਤਾਬ ਹੋ ਗਿਆ ਫਿਰ ਯਾਰ?
ਬਸ ਦੇਖ ਲਾ ਤੂੰ, ਬਾਕੀ ਨੂੰ ਤਾਂ ਜੋੜਨਗੇ ਬਥੇਰੇ ਹੋਰ ਆ ਕੇ।
ਹੈ 25-26 ਹਜ਼ਾਰ ਦਾ ਹੋ ਗਿਆ, ਹੈਨਾ?
ਹਾਂ ਹਾਂ ਹਾਂ, ਨਾ ਵਧੀਆ ਖਰ ਪਈ ਜਾਂਦਾ ਬਈ। ਚਾਹੇ ਮੰਨ ਲਾ ਹੁਣ ਦੁੱਧ ਘਟ ਜਾਂਦਾ, ਉਹ ਜਾਂ ਰੇਟ ਵੱਧ ਜਾਂਦਾ ਹੈਗਾ।
ਹਾਂ। ਅੱਛਾ, ਠੀਕ ਹੈ।
ਵਧੀਆ ਸਰਕਲ ਜਿਹਾ ਬਣੀ ਜਾਂਦਾ। ਬਾਕੀ ਰਹਿਣਾ ਬਈ ਇਹਦੇ 'ਚ ਤਾਂ ਵੱਡਾ ਤਾਂ ਚੀਜ਼ ਇੱਥੋਂ ਫਾਇਦਾ ਹੈਗਾ, ਜਿਹੜੀਆਂ ਆਪਣੀਆਂ ਆਪਦੀਆਂ ਮਈਆਂ ਸੂ ਪੈਂਦੀਆਂ ਹੈਗੀਆਂ।
ਅੱਛਾ
ਜਿਹੜਾ ਮੰਨ ਲਾ ਵੀ ਤੋਕੜ, ਜਿਵੇਂ ਹੁਣ ਮੱਝ ਆਪਾਂ ਇਹੋ ਦੁੱਧ ਚੋ ਕੇ ਉਹਦੋਂ ਬਾਅਦ ਤੋਕੜ ਵੇਚ ਕੇ ਫੇਰ ਕੁਛ ਨਹੀਂ ਬਚਦਾ ਹੈਗਾ।
ਅੱਛਾ,
ਹਾਂ, ਇਹਦਾ ਫਾਇਦਾ ਤਾਂ ਉਹੀ ਆ ਬਸ। ਹੁਣ ਜਿਵੇਂ ਸਾਡੇ ਕੋਲੇ ਆਪਦੇ ਕੋਲੇ 20 ਕੁ ਮਈਆਂ ਹਟ ਗਈਆਂ, 20 ਸੂ ਪੈਣਗੀਆਂ, ਉਦੋਂ ਦੁਬਾਰੇ 10-15 ਫੇਰ ਹਟ ਜਾਣਗੀਆਂ, ਫੇਰ ਸੂ ਪੈਣਗੀਆਂ।
ਹੂੰ,
ਉਹ ਚੀਜ਼ ਵਧੀਆ ਹਰਾ ਸੈਟਿੰਗ ਹੋਈ ਜਾਂਦੀ।
ਠੀਕ ਹੈ। ਵੀ ਹਾਂ ਕੱਟੇ ਕਟੀਆਂ ਵੀ ਵਿਕ ਜਾਂਦੀਆਂ।
ਹਾਂ ਹਾਂ, ਵਿਕ ਜਾਂਦੀਆਂ ਖੈਰ, ਕੱਟੀਆਂ ਅਸੀਂ ਪਾਲਦੇ ਵਧਾਂਗੇ।
ਅੱਛਾ, ਚਲੋ ਚੰਗੀ ਗੱਲ ਆ।
ਹਾਂ, ਤੇ ਵਿਕ ਵੀ ਜਾਂਦੀਆਂ ਖੈਰ। ਬਾਕੀ ਰੇ ਵੀ ਵੱਡਾ ਸਾਰਿਆਂ ਨਾਲੋਂ ਫਾਇਦਾ ਤਾਂ ਇਹੀ ਆ ਬਸ, ਕਿ ਹੁਣ ਜਿਵੇਂ ਮੰਨ ਲਾ ਦੁੱਧ ਘਟ ਗਿਆ, ਉਹ ਰੇਟ ਵੱਧ ਗਿਆ।
ਠੀਕ ਹੈ,
ਫੈਂਟ ਦੁੱਧ ਸੰਘਣਾ ਹੋ ਜਾਂਦਾ ਨਾ, ਫੈਟ ਵੱਧ ਹੋਣ ਲੱਗ ਜਾਂਦੀ ਆ।
ਠੀਕ ਹੈ, ਚਲੋ ਚੰਗੀ ਗੱਲ ਆ। ਬਾਕੀ ਸੋਹਣਾ ਕੰਮ ਹੈ ਯਾਰ ਆਪਦੀ,
ਵਧੀਆ ਬਈ। ਹਾਂ, ਆਪਦੇ ਘਰੇ ਬੈਠੇ ਆ, ਵਧੀਆ ਮਾਲਕ ਸੁਣਦਾ।
ਕਿ ਨਹੀਂ?
ਬਾਕੀ ਰੇ ਕਰਨ ਕਰਾਉਣ ਵਾਲਾ ਪਰਮਾਤਮਾ ਹੁੰਦਾ ਹੈ, ਇਹ ਤਾਂ ਆਪਣੀ ਤਾਂ ਇੱਕ ਮਿਹਨਤ ਆ ਨਾ।
ਸਹੀ ਗੱਲ ਹੈ,
ਜਿਵੇਂ ਕਹਿੰਦੇ ਤਾਂ ਕੋਈ ਚੰਗਾ ਹੋ ਗਿਆ ਤਾਂ ਬੜਾ ਚੰਗਾ ਨਹੀਂ ਕਸਾ, ਮਾੜਾ ਹੋ ਗਿਆ ਕੋਈ ਕਮਾਉਂਦਾ ਨਹੀਂ ਹੈ ਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ ਭਰਾ,
ਨਹੀਂ ਦੇਖੋ ਮਿੱਤਰੋ, ਬਾਕੀ ਗੱਲਬਾਤ ਨਾ ਜਿਹੜੀ ਹੈਗੀ ਫੋਨ ਤੇ ਤੁਸੀਂ ਕਰਦੇ ਰਿਹਾ ਕਰੋ। ਇੱਕ ਸੱਚ ਫੋਨ ਵਾਲਾ ਕੀ ਕਹਿੰਦਾ ਸੀ ਸੱਚ ਮੈਨੂੰ ਤੂੰ?
ਹੈ?
ਫੋਨ ਵਾਲਾ ਲਾਂਭਾ ਚ ਦੇ ਦੇ।
ਫੋਨ ਵਾਲਾ ਮੈਨੂੰ ਵੀ ਕਰਿਆ, ਕਹਿੰਦਾ ਸੀ ਫੀਡ ਨਹੀਂ ਦੱਸੀ ਯਾਰ, ਐ ਯਾਰ ਬਈ ਕੋਈ ਦਬ ਦਬਾ ਤਾਂ ਨਹੀਂ ਰਹਿਣਾ।
ਹਾਂ।
ਬਾਕੀ ਅੱਜ ਕੱਲ ਹਰੇਕ ਕੋਈ ਨਹੀਂ ਮੰਨ ਲਾ ਐਡਾ ਕਮਲਾ, ਹਰੇਕ ਹੀ ਸਿਆਣੇ ਤੋਂ ਸਿਆਣਾ ਹੈਗਾ।
ਸਹੀ ਗੱਲ ਹੈ।
ਹੈ ਕੋਈ ਐਡਾ ਕੋਈ ਆਪਣੇ ਆਖੇ ਨਾਲ ਨਹੀਂ ਕੋਈ ਫੀਡ ਪਾਉਣ ਲੱਗ ਜੂ ਹਨਾ।
ਹਾਂ।
ਹਰੇਕ ਆਪਾਂ ਨੂੰ ਵੀ ਬਥੇਰੇ ਬੰਦੇ ਸਿਖਾਉਂਦੇ ਹੈਗੇ ਵੀ ਆਹ ਚੀਜ਼ ਪਾਇਆ।
ਠੀਕ ਹੈ। ਤੇ ਫੋਨ ਕਦੋਂ ਕਰਿਆ ਕਰਨ ਜਿਹੜੇ ਹੈਗੇ ਭਰਾ?
ਫੋਨ ਹਾਂ ਬਈ, ਇੱਕ ਯਾਰ ਫੋਨ ਨਾ ਮੰਨ ਲਾ ਜਿਵੇਂ ਹੁਣ ਦੁਪਹਿਰੇ 11 ਵਜੇ ਤੋਂ ਬਾਅਦ, 2 ਵਜੇ ਤੋਂ ਬਾਈ ਬਣ ਕੇ ਫੋਨ ਨਾ ਕਰਿਆ ਕਰੋ ਯਾਰ।
ਅੱਛਾ।
ਤੇ ਉਹ ਦੁਪਹਿਰੇ ਹੁਣ ਤੜਕੇ ਸੁਨਿਆਰੇ ਉੱਠੇ ਹੁੰਦੇ ਹੈਗੇ, 2 ਘੰਟੇ ਸੌਣਾ ਵੀ ਹੁੰਦਾ ਫਿਰ।
ਹਾਂ। ਠੀਕ ਹੈ।
ਹਾਂ।
ਉਦੋਂ ਫਿਰ ਜਹਾਜ਼ ਲਾ ਦਿੰਦੇ ਹੋ?
ਨਹੀਂ, ਜਹਾਜ਼ ਦਾ ਕੰਮ ਲਾਉਣਾ ਖਰ, ਉਦੋਂ ਬਾਅਦ ਜਿਹੜੇ ਫੋਨ ਆਈ ਜਾਂਦੇ ਸਾਇਲੈਂਟ ਕਰ ਦਿੰਦੇ, ਜਿੰਨੇ ਆਉਂਦੇ ਸਾਰੇ ਉਦੋਂ ਬਾਅਦ ਲਾ ਕੇ ਸੁਣ ਲਿਆ।
ਚੱਲ ਐਂ ਦੱਸ, ਕਿੰਨੇ ਕੁ ਫੋਨ ਆਏ ਸੀ ਤੈਨੂੰ ਪਿੱਛੇ?
ਫੋਨ ਤਾਂ ਉਹਦੇ ਆ ਕੱਟੇ ਦੀ ਵੀਡੀਓ ਪਾਈ ਆ ਤੇ ਹੱਥ ਨੂੰ ਦੇਖਿਆ 296 ਫੋਨ ਆ ਗਏ ਸੀਗੇ।
ਹਾਂ, 296 ਫੋਨ।
ਹਾਂ, ਫੋਨ ਕੱਟਾ ਤਾਂ ਖੈਰ ਉਹਦੀ ਪੈ ਗਿਆ ਸੀ।
ਅੱਛਾ
ਜਿਹੜੇ ਭਰਾ ਲੈ ਕੇ ਗਏ ਆ ਬੰਦੇ ਬਾਹਲੇ ਵਧੀਆ ਸੀ, ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ ਕਿ ਨਾ ਮੈਨੂੰ ਕਹਿੰਦੇ ਬਈ ਕਿੰਨੇ ਦਾ, ਮਾਂ ਬਈ ਯਾਰ 50 ਦਾ ਦੇਵਾਂਗੇ, ਉਹ ਕਹਿੰਦੇ 45 ਦਾ, ਮਾਂ ਲੈ ਜਾਓ।
ਅੱਛਾ। ਆਈ ਹਾਂ
ਹਾਂ, ਉਹ ਭਰਾ ਖੈਰ ਵੀਡੀਓ ਸੁਣਦੇ ਵੀ ਹੋਣਗੇ। ਉਹਨਾਂ ਨੇ 2 ਹੀ ਮਿੰਟ ਲਾਏ ਵਿੱਚ, ਹੁਣ 20 ਵਾਲਿਆਂ ਨੇ ਵੀ ਫੋਨ ਲਾਇਆ, 40 ਵਾਲਿਆਂ ਨੇ ਵੀ ਲਾਇਆ, 45 ਵਾਲੇ ਵੀ ਲਾਇਆ।
ਹਾਂ
ਉਦੋਂ ਵਿਕੇ ਤੋਂ ਬਾਅਦ ਕਹਿੰਦਾ ਬਈ 50 ਦਾ ਦੇ ਦੇ।
ਹਾਂ,
ਮੈਂ ਕਿਹਾ ਬਈ ਇਹੋ ਜਿਹਾ ਕੰਮ ਨਾ ਕਰਿਆ ਨਾ ਕਰੀਏ ਆਪਾਂ।
ਕਰਿਆ।
ਹਾਂ, ਨਾ ਉਹਨਾਂ ਤੋਂ ਆਪਾਂ ਕੋਈ ਸਾਈ ਪਵਾਈ ਨਾ ਕੁਛ। ਮੈਂ ਬਈ ਕੋਈ ਨਾ ਜ਼ਬਾਨ ਆ ਗਈ, ਕਹਿੰਦੇ ਹਾਂ ਬਈ ਜ਼ਬਾਨ ਆ, ਤੜਕੇ ਤੇਰਾ ਕੱਟਾ ਸੀ 8 ਵਜੇ ਦਾ ਚੜਾ ਕੇ ਲੈ ਜਾਵਾਂਗੇ।
ਅੱਛਾ, ਚਲੋ ਕੀ ਕਰਦਾ ਅਗਲਾ?
ਹਾਂ ਹਾਂ, ਸਪੋਰਟ ਕਰਦਾ ਬਈ ਕੋਈ ਵੀ। ਬਾਕੀ ਰੋਡ ਜਿਵੇਂ ਆਪਾਂ ਕੰਮ ਕਰਦੇ ਹਾਂ, ਹੋਰ ਵੀ ਆਪਾਂ ਤਾਂ ਕਹਿੰਦੇ ਕਿ ਇਹਨੂੰ ਵਧੀਆ ਕੰਮ ਕਰਦਾ, ਉਹਨੂੰ ਮਾੜਾ ਨਾ ਕਹੋ ਭਰਾ, ਆਪਾਂ ਤਾਂ ਇਹੀ ਕਹਿਣਾ ਨਾ।
ਮਾੜਾ ਨਾ।
ਮਾੜੇ ਦਾ ਬਈ ਯਾਰ ਮਨ ਖਰਾਬ ਹੁੰਦਾ, ਕਿੱਥੇ ਆਪਾਂ ਚੰਗਾ ਕਹਾਂਗੇ, ਦੇਖ ਨਾ ਤਾਂ ਉਹਦੇ ਨਾਲ ਚੰਗੀ ਨਾ ਚੰਗਾ ਬਣੇ, ਨਾ ਮਾੜੇ ਨਾ ਮਾੜਾ ਬਣੇ, ਹੈ ਉਹਦਾ ਜਿਵੇਂ ਰਹਿਣਾ ਠੀਕ ਹੀ ਆ।
ਹੂੰ, ਹਾਂ ਫਿਰ ਜੇ ਤੂੰ ਕੰਮ ਕਰਦਾ ਤੇ ਉੱਧਰ ਵੀ ਦੇਖ ਮੁੱਛਾਂ ਦੇ ਹੱਥ ਕਿਵੇਂ ਵੱਜਦਾ ਹੈ, ਦੇਖ।
ਉਹਦਾ ਵੱਜਣੀ ਆ ਬਈ।
ਹਾਂ ਨਹੀਂ, ਫਿਰ ਨਾਲੇ ਇਹੋ ਜਿਹੇ ਬੰਦੇ ਵੀ ਆਪਣੇ ਜੋੜੇ ਯਾਰ, ਰੱਬ ਰੂਪੀ ਬੰਦਾ ਹੈ ਕਿ ਨਹੀਂ?
ਹਾਂ ਹਾਂ ਬਈ, ਜਮਾ ਜਮਾ, ਨਾ ਨਾ, ਬਹੁਤ ਟਾਈਮ ਆਪਾਂ
ਹਾਂ ਨਹੀਂ, ਇਹ ਆਪਣੇ ਵਾਸਤੇ ਚੰਗਾ ਇਹ ਸੋਚਣਾ।
ਨਹੀਂ। ਬਾਕੀ ਆਪਾਂ ਕੰਮ ਵਾਲੇ ਬੰਦੇ ਨੂੰ ਕਿਤੇ ਐ ਨਹੀਂ ਸਮਝਿਆ ਵੀ ਹਾਂ ਇਹ ਆਪਣੇ ਕੰਮ ਵਾਲੇ ਆ, ਆਪਦੇ ਵਾਂਗੂ ਬਣਾ ਕੇ ਰੱਖਦੇ ਆ ਬਈ ਹਨਾ। ਜਿਹੜਾ ਕੋਈ ਪਿਓ ਦਾਦੇ ਥਾਂ ਲਾਦਾ ਉਵੇਂ ਉਹਨੂੰ ਬੁਲਾਉਣਾ, ਜਿਹੜਾ ਕੋਈ ਭਰਾਵਾਂ ਥਾਂ ਲਾਦਾ ਉਹਨੂੰ ਭਰਾਵਾਂ ਵਾਂਗੂ ਬੁਲਾਉਣੇ ਆ।
ਠੀਕ ਹੈ, ਸਹੀ ਗੱਲ ਨਹੀਂ। ਲਓ ਵੀ ਮਿੱਤਰੋ, ਬਹੁਤ ਬਹੁਤ ਧੰਨਵਾਦ। ਹੁਣ ਗੱਲਾਂ ਜਿਹੜੀਆਂ ਹੈਗੀਆਂ ਬਚਾ ਕੇ ਰੱਖੀ, ਕਿਤੇ ਆਪਾਂ ਫੇਰ ਕਰਾਂਗੇ। ਚੰਗਾ, ਤੇ ਧੰਨਵਾਦ ਤੇਰਾ।
ਠੀਕ ਆ ਭਰਾ, ਠੀਕ ਧੰਨਵਾਦ।
ਲਓ ਵੀ ਇੱਥੇ ਆਇਓ ਬਾਈ ਦੇ ਫਾਰਮ ਤੇ, ਤਸੱਲੀ ਜ਼ਰੂਰ ਕਰਿਓ ਆਪਦੀ ਦੋ ਡੰਗ ਦੀ।
ਹਾਂ ਬਈ, ਆ ਕੇ, ਹਾਂ ਆ ਕੇ ਲੈ ਕੇ ਜਾਵੇ ਬਈ ਬਣ ਕੇ ਕੋਈ। ਆਪਾਂ ਕਿਸੇ ਨੂੰ ਐਵੇਂ ਫੋਨ ਤੇ ਕਹੀ ਵੀ ਐ ਕਰ ਲਾ, ਕੋਈ ਆ ਜਾਏ ਜਿਹਨੇ ਕੋਈ ਜਿਹਦਾ ਤਾਂ ਮਨ ਨੂੰ ਆਪ ਨੂੰ ਹੈਗਾ ਵੀ ਹਾਂ ਠੀਕ ਆ, ਉਹ ਆ ਕੇ ਲੈ ਕੇ ਜਾਵੇ।
ਹੂੰ,
ਦੂਜਾ ਐਵੇਂ ਬਈ ਬਣ ਕੇ ਫੋਨ ਕਰਨ ਦੀ ਲੋੜ ਨਹੀਂ ਨਾ, ਵਿੱਚ ਪੁੱਛ ਲੈਂਦੇ ਵੀ ਆਏ ਆ ਫਲਾਣੇ ਦੇ, ਮੁੜ ਕੇ ਫੋਨ ਕੱਟ ਦਿੰਦੇ ਆ।
ਸਹੀ ਗੱਲ, ਸਹੀ ਗੱਲ।
ਕਿਉਂ ਬਈ ਤੈਨੂੰ ਪਤਾ ਆਪਣਾ ਕੰਮ ਬਾਹਲਾ ਹੁੰਦਾ, ਟਾਈਮ ਨਹੀਂ ਹੁੰਦਾ।
ਹੁਣ ਪਿੰਡ ਵੀ ਦੱਸਤਾ ਤੈਂ?
ਹਾਂ, ਪਿੰਡ ਵੀ ਦੱਸਤਾ, ਸਾਰਾ ਕੁਝ ਦੱਸਤਾ, ਮੌੜਾਂ ਦੇ ਨੇੜੇ ਆ ਪਿੰਡ ਘੁੰਮਣਾ, ਮੋਬਾਈਲ ਨੰਬਰ ਵੀ ਦੱਸਤਾ। ਇੱਕ ਦੁਬਾਰੇ ਕਹਿੰਦੇ ਵੀ ਵੀਡੀਓ ਪਾ ਕੇ ਦੇ, ਜਿਵੇਂ ਅੱਜ ਮੋਬਾਈਲ 'ਚ ਹੈਗੀਆਂ ਵੀਡੀਓ ਹਨਾ, ਆਹੀ ਮੈਸਾਂ ਹੋਣਗੀਆਂ, ਜ਼ਮਾਨਾ ਬਦਲ ਗਏ ਨਾ ਬਦਲਣਗੀਆਂ ਹਨਾ।
ਹਾਂ ਠੀਕ ਹੈ। ਹਾਂ
ਹਾਂ, ਬਸ ਆਵਦੇ ਮਨ ਨੂੰ ਖੜਾ ਕੇ ਕੋਈ ਆਵਦੇ ਨੂੰ ਤਸੱਲੀ ਕਰਕੇ ਫੇਰ ਆਵੇ।
ਹਾਂ,
ਆ ਕੇ 2 ਟਾਈਮ ਚੋਲੇ, 4 ਟਾਈਮ ਚੋਲੇ, ਚੰਗੀ ਲੱਗਦੀ ਆ ਲੈ ਜੇ, ਨਹੀਂ ਆਵਦੇ ਘਰੇ ਖੜਿਆ, ਕੋਈ ਗੁੱਸਾ ਨਹੀਂ ਹਾਂ।
ਕੋਈ ਗੁੱਸਾ ਨਹੀਂ। ਚਲੋ ਲਓ ਵੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਧੰਨਵਾਦ ਸਾਰੇ ਭਰਾਵਾਂ।